ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਰਹਿਣ ਵਾਲੇ ਸਿੱਖਾਂ ਦੇ ਵਿੱਚ ਬਹੁਤ ਜ਼ਿਆਦੀ ਦ੍ਰਿੜਤਾ ਸੀ, ਗੁਰੂ ਪ੍ਰਤੀ ਪਿਆਰ ਸੀ ਤੇ ਗੁਰੂ ਨੂੰ ਬਹੁਤ ਜ਼ਿਆਦਾ ਸਮਰਪਿਤ ਸਨ। ਬਾਬਾ ਆਲਮ ਸਿੰਘ ਜਾਂ BHAI ALAM SINGH ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਨਾਲ ਰਹਿਣ ਵਾਲੇ ਸਿੰਘਾਂ ਵਿੱਚੋਂ ਸੀ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੀ ਕਮਾਂਡ ਦੇ ਵਿੱਚ ਹੀ ਇਹ ਜ਼ਿਆਦਾਤਰ ਰਿਹਾ ਕਰਦੇ ਸਨ। ਜਦੋਂ ਅਨੰਦਪੁਰ ਸਾਹਿਬ ਦੀ ਜੰਗ ਹੋਈ ਤਾਂ ਇਹਨਾਂ ਨੇ ਇੱਕ ਬੜੀ ਹੀ ਦ੍ਰਿੜਤਾ ਤੇ ਦਲੇਰੀ ਭਰਿਆ ਕਦਮ ਚੁੱਕਿਆ। ਜੰਗ ਹੋ ਰਹੀ ਸੀ ਤੇ ਇਹ ਨਗਾਰਚੀ ਸਨ, ਝੰਡਾ ਬਰਦਾਰ ਸਨ, ਘੋੜੇ ਤੇ ਸਵਾਰ ਸਨ ਤੇ ਘੋੜੇ ਦੇ ਸਵਾਰ ਹੋ ਕੇ ਦੋਨੋਂ ਪਾਸੇ ਨਗਾਰਾ ਵਜਾਉਂਦੇ ਵਜਾਉਂਦੇ ਝੰਡਾ ਲੈ ਕੇ ਅੱਗੇ ਜਾ ਰਹੇ ਸਨ। ਝੰਡਾ ਜਿਹੜਾ ਸੀਗਾ ਉਹ ਪੈਰ ਦੀ ਰਕਾਬ ਦੇ ਨਾਲ ਜੋ ਡੰਡਾ ਹੈ ਝੰਡੇ ਦਾ ਉਹਨੂੰ ਅਟਕਾਇਆ ਹੋਇਆ ਸੀਗਾ ਤੇ ਘੋੜੇ ਦੇ ਨਾਲ ਜੋ ਬੱਝਾ ਹੋਇਆ ਸੀਗਾ ਨਗਾਰਾ ਉਹਦੇ ਨਾਲ ਨਿਸ਼ਾਨ ਸਾਹਿਬ ਜਿਹੜਾ ਸੀਗਾ ਉਹ ਬੰਨਿਆ ਹੋਇਆ ਸੀਗਾ। ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਫੌਜਾਂ ਸਨ ਉਹ ਫਿਰ ਪਿੱਛੋਂ ਅੱਗੇ ਅੱਗੇ ਵਧਦੀਆਂ ਸਨ ਤੇ ਅੱਗੇ ਨਗਾਰਚੀ ਨੂੰ ਲੱਗਣਾ ਪੈਂਦਾ ਸੀਗਾ। ਨਗਾਰਚੀ ਦੇ ਉੱਪਰ ਤਕਰੀਬਨ ਕੋਈ ਅਟੈਕ ਨਹੀਂ ਸੀਗਾ ਕਰਦਾ ਹੁੰਦਾ, ਹਮਲਾ ਨਹੀਂ ਸੀਗਾ ਕਰਦਾ ਹੁੰਦਾ, ਉਹਦੇ ਉੱਪਰ ਹਮਲਾ ਤਕਰੀਬਨ ਲਾਸਟ ਵਿੱਚ ਹੀ ਹੋਇਆ ਕਰਦਾ ਸੀਗਾ। BHAI ALAM SINGH Ji ਥੋੜਾ ਜਿਹਾ ਅੱਗੇ ਵੱਧ ਗਏ ਤੇ ਉਸ ਵਕਤ ਜੋ ਫੌਜਾਂ ਅਟੈਕ ਕਰ ਰਹੀਆਂ ਸਨ ਅਨੰਦਪੁਰ ਤੇ, ਉਹਨਾਂ ਦੇ ਅੰਦਰ ਚਲੇ ਗਏ। ਇੱਕ ਸਿਪਾਹ ਸਲਾਰ ਨੇ ਜਦੋਂ ਦੇਖਿਆ ਕਿ ਇਹ ਨਗਾਰਚੀ ਅੱਗੇ ਵੱਧ ਆਇਆ ਤੇ ਫੌਜਾਂ ਪਿੱਛੇ ਰਹਿ ਗਈਆਂ, ਉਹਨਾਂ ਨੇ ਘੇਰਾ ਪਾ ਲਿਆ। BHAI ALAM SINGH ਨੂੰ ਕਹਿਣ ਲੱਗੇ, ਫੌਜਾਂ ਤੇਰੇ ਕੋਲ ਪਿੱਛੇ ਰਹਿ ਗਈਆਂ ਨੇ, ਤੂੰ ਅੱਗੇ ਆ ਗਿਆ ਹੈ, ਤੂੰ ਇਵੇਂ ਕਰਕੇ ਹੁਣ ਇੱਥੇ ਸਰੈਂਡਰ ਕਰ ਦੇ, ਆਤਮ ਸਮਰਪਣ ਕਰ ਦੇ ਤੇ ਅਸੀਂ ਤੈਨੂੰ ਕੁਝ ਨਹੀਂ ਕਵਾਂਗੇ। ਉਹ ਕਹਿਣ ਲੱਗਾ, ਨਹੀਂ, ਇਹ ਨਿਸ਼ਾਨ ਸਾਹਿਬ ਮੇਰੇ ਗੁਰੂ ਦਾ ਹੈ ਜੋ ਕਦੇ ਜ਼ੁਲਮ ਦੇ ਅੱਗੇ ਸਿਰ ਨਹੀਂ ਝੁਕਾਉਂਦਾ, ਜ਼ੁਲਮ ਦੇ ਅੱਗੇ ਗੋਡੇ ਨਹੀਂ ਟੇਕਦਾ, ਇਹ ਨਿਸ਼ਾਨ ਸਾਹਿਬ ਖੜਾ ਰਹੇਗਾ। ਉਹਨੇ ਵਿਅੰਗਮਈ ਢੰਗ ਨਾਲ ਅੱਗੋਂ ਗੱਲ ਕਹੀ ਕਿ ਜੇ ਤੂੰ ਇਸ ਨਿਸ਼ਾਨ ਸਾਹਿਬ ਨੂੰ ਨਹੀਂ ਸੁੱਟੇਗਾ ਤਾਂ ਅਸੀਂ ਤੇਰੇ ਹੱਥ ਦੋਨੋਂ ਵੱਢ ਦੇਵਾਂਗੇ। ਉਹ ਕਹਿਣ ਲੱਗਾ, ਕੋਈ ਨਹੀਂ, ਤੁਸੀਂ ਹੱਥ ਵੱਢ ਦੇਵੋਗੇ, ਮੈਂ ਪੈਰ ਨਾਲ ਇਹਨੂੰ ਅਟਕਾ ਲਵਾਂਗਾ, ਇਹਨੂੰ ਡਿੱਗਣ ਨਹੀਂ ਦੇਵਾਂਗਾ। ਉਹ ਕਹਿਣ ਲੱਗੇ, ਅਸੀਂ ਤੇਰੇ ਪੈਰ ਵੱਢ ਦੇਵਾਂਗੇ। ਅੱਗੋਂ ਉਹਨੇ ਕਿਹਾ ਕਿ ਜੇ ਪੈਰ ਵੱਢ ਦੇਵੋਗੇ ਤਾਂ ਮੈਂ ਨਿਸ਼ਾਨ ਸਾਹਿਬ ਦਾ ਕੱਪੜਾ ਜਿਹੜਾ ਹੈ ਉਹ ਮੂੰਹ 'ਚ ਪਾ ਕੇ ਇਹਨੂੰ ਟਿਕਾ ਕੇ ਰੱਖਾਂਗਾ, ਇਹਨੂੰ ਡਿੱਗਣ ਨਹੀਂ ਦੇਵਾਂਗਾ। ਉਹਨਾਂ ਨੇ ਇਵੇਂ ਹੀ ਕੀਤਾ। ਪਹਿਲਾਂ ਹੱਥ ਵੱਢ ਦਿੱਤੇ ਗਏ ਤਾਂ ਉਹਨਾਂ ਨੇ ਪੈਰ ਨਾਲ ਨਿਸ਼ਾਨ ਸਾਹਿਬ ਨੂੰ ਅਟਕਾ ਲਿਆ। ਜਦੋਂ ਪੈਰ ਵੱਢੇ ਗਏ ਤੇ ਬਾਬਾ ਆਲਮ ਸਿੰਘ ਨੇ ਮੂੰਹ ਦੇ ਨਾਲ ਝੰਡਾ ਪਕੜ ਕੇ ਕੱਪੜੇ ਤੋਂ ਅਟਕਾ ਲਿਆ। ਜਦੋਂ ਉਹਨਾਂ ਦਾ ਸਿਰ ਕਲਮ ਕੀਤਾ ਗਿਆ ਤਾਂ ਹੁਣ ਨਿਸ਼ਾਨ ਸਾਹਿਬ ਨੇ ਡਿੱਗਣਾ ਸੀਗਾ। ਅਚਾਨਕ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆਣ ਹਾਜ਼ਰ ਹੋਏ ਤਾਂ ਡਿੱਗਦੇ ਨਿਸ਼ਾਨ ਸਾਹਿਬ ਨੂੰ ਇੱਕ ਹੱਥ ਨਾਲ ਪਕੜਿਆ ਤੇ ਦੂਜੇ ਹੱਥ ਦੇ ਵਿੱਚ ਉਹਨਾਂ ਦੇ ਕਿਰਪਾਨ ਸੀ, ਜਿਹਦੇ ਨਾਲ ਇੱਕ ਵਾਰ ਕਰਕੇ ਉਸ ਫੌਜਦਾਰ ਦਾ ਸਿਰ ਕਲਮ ਕਰ ਦਿੱਤਾ। ਇੰਨੇ ਅਟੁੱਟ ਵਿਸ਼ਵਾਸ ਦੇ ਨਾਲ ਸਿੱਖ ਦ੍ਰਿੜਤਾ ਨਾਲ ਦਲੇਰੀ ਭਰਿਆ ਹੌਸਲਾ ਰੱਖ ਕੇ ਮੈਦਾਨੇ ਜੰਗ ਦੇ ਵਿੱਚ ਜਾਇਆ ਕਰਦੇ ਸਨ।